ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ, ਇੱਕ ਗੱਬਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਦੀਪੇ?
ਹਾਂ ਵੀਰੇ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਠੀਕ ਆ ਬਾਈ, ਦਾਤੇ ਦੀ ਕਿਰਪਾ, ਆਈ ਜਾਂਦਾ ਮਾਲ, ਵਿਕੀ ਜਾਂਦਾ ਹੈਗਾ।
ਚਲੋ ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਵੀਰੇ ਭਦੌੜ, ਨਿਹਾਲ ਸਿੰਘ ਵਾਲਾ, ਸਲਾਦਪੁਰਾ 7-7 ਕਿਲੋਮੀਟਰ ਆ। ਆਪਣਾ ਬਾਹਰ-ਬਾਹਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਘਰ ਆ ਵੀਰੇ।
ਮੋਬਾਈਲ ਨੰਬਰ ਬੋਲ।
8847617674।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਡਾਕਟਰ, ਇਹ ਦੂਜਾ ਸੂਆ ਸੂਈ ਆ ਬਾਈ।
ਓਕੇ।
ਸੂਈ ਨੂੰ ਹੋ ਗਏ ਹੋਣਗੇ 10-12 ਦਿਨ ਵੀਰੇ।
ਓਕੇ ਵੀਰੇ।
ਵੱਛੇ ਨੂੰ ਉਹਨੇ ਵੀਰੇ ਜਨਮ ਦਿੱਤਾ।
ਵੱਛਾ ਦਿੱਤਾ।
ਹਾਂ।
ਠੀਕ ਆ।
ਜੇਰ ਜੂਰ ਦੀ ਵੀਰੇ ਕੰਪਲੀਟ ਆ। ਆਪਾਂ ਲਈਏ ਗੱਬਣ ਸੀਗੀ।
ਠੀਕ ਹੈ ਜੀ।
ਇਹ ਮਗਰਲੇ ਥਣ ਤੋਂ ਤਿੱਲ ਹੋ ਗਈ ਯਾਰ, ਬਹਿਣੀ ਦਾ ਮਗਰਲਾ ਥਣ।
ਓਕੇ।
ਹਾਂ ਬਾਈ।
ਇੱਕ ਥਣ
ਪਿਓਰ ਤਿੱਲ, ਹਾਂ, ਆਹ ਥਣ ਤੋਂ ਤਿੱਲ ਆ ਬਾਈ। ਠੀਕ ਹੈ, ਦੁੱਧ ਹੋਣੇ ਦੀ ਗੱਲ 15-16 ਕਿਲੋ ਰੈਡੀ ਹੋਊ, ਬੰਦਾ ਦੋ ਡੰਗ ਬਾਈ ਕੰਡਾ ਲਾ ਸਕਦਾ ਆਪਦਾ।
ਓਕੇ।
ਹਾਂ, ਪਰ ਉਹ ਛੋਟੀ ਨਹੀਂ ਵੀਰੇ, ਫੁੱਲ ਵੱਡੀ ਤੇ ਫੁੱਲ ਵਜਨਦਾਰ ਹੋਊਗੀ।
ਲੇਵਾ ਬੜਾ ਚੰਗਾ ਹਨਾ?
ਸਾਰੀ ਚੰਗੀ ਯਾਰ, ਤਿੰਨਾਂ ਥਣਾਂ ਨੂੰ ਬੰਦਾ ਟੱਚ ਨਾ ਕਰੇ, ਭੂਰ ਛਰਲਾ ਛਿੱਟਾ ਗੰਢ ਮਰੋੜੀ ਦੀ ਆਪਾਂ ਜ਼ਿੰਮੇਵਾਰੀ ਆ।
ਠੀਕ ਹੈ।
ਜਿਹੜੀ ਆਪਾਂ ਗੱਲ ਕਹਿਤੀ ਬਾਈ, ਤਿੱਲ ਆ ਤਾਂ ਤਿੱਲ ਹੀ ਹੈਗੀ।
ਠੀਕ ਆ ਬਾਈ।
ਬੰਦਾ ਕੱਲ ਨੂੰ ਮੁੜ ਕੇ ਫੋਨ ਲਾ ਕੇ ਬਾਈ ਇਹਦੇ ਧਾਰ ਆਉਂਦੀ ਜਾਂ ਨਹੀਂ ਆਉਂਦੀ, ਵੀਰੇ ਬਿਲਕੁਲ ਜਮਾ ਬੰਦ ਆ। ਠੀਕ ਹੈ, ਨਾ ਹੀ ਅਸੀਂ ਮੁੜ ਕੇ ਖਿੱਚਿਆ ਕਰਿਆ, ਪਰ ਉਹ ਵਜਨਦਾਰ ਆ, ਕੋਈ ਹਿੱਲ ਜੁੱਲ ਨਹੀਂ, ਜਿਵੇਂ ਮਰਜ਼ੀ ਚੋਈ ਚੱਲੇ।
ਠੀਕ ਹੈ।
ਕਿੰਨਾ ਨੂੰ ਕੋਈ ਉਹ ਨਹੀਂ ਪ੍ਰੋਬਲਮ, ਓਕੇ ਰਿਪੋਰਟ ਆ। ਜੇਰ ਜੂਰ ਦੀ ਆਪਣੀ ਓਕੇ ਰਿਪੋਰਟ ਹੋਊਗੀ ਬਾਈ।
ਓਕੇ ਬਾਈ।
ਬਾਕੀ ਤੈਨੂੰ ਮੈਂ ਤੋਰਾ ਫੇਰਾ ਸਾਰਾ ਕੁਝ ਓਕੇ ਆ, ਬਸ ਜਿਹੜਾ ਨੁਕਸ ਸੀਗਾ ਆਪਾਂ ਅਗਲੇ ਨੂੰ ਪਹਿਲਾਂ ਦੱਸਤਾ।
ਸਹੀ ਆ ਬਾਈ। ਫੁੱਲ ਪਲੀ ਵੀ ਆ, ਕੋਈ ਲਿੱਸੀ ਨਹੀਂ।
ਗਾਂ ਤਾਂ ਬਾਈ ਲੱਖ ਦੀ ਸੀਗੀ, ਹੁਣ ਕਰਿਆ
ਜਾਨ ਵਾਲੀ ਵਹਿੜ ਆ, ਕੱਦ ਚੰਗਾ, ਵਜਨ ਬਹੁਤ ਹੈ ਯਾਰ ਵਹਿੜ 'ਚ, ਹਨਾ?
ਇੱਕ ਨੰਬਰ ਕੁਆਲਿਟੀ ਆ ਯਾਰ, ਸਾਰਾ ਕੁਝ ਓਕੇ ਰਿਪੋਰਟਾਂ।
ਠੀਕ ਹੈ।
ਬਸ ਜਿਹੜੀ ਗੱਲ ਹੈਗੀ ਉਨੀ ਇੱਕੀ ਉਹ ਆਪਾਂ ਅਗਲੇ ਨੂੰ ਪਹਿਲਾਂ ਦੱਸਤੀ ਵੀਰੇ।
ਸਹੀ ਹੈ ਬਾਈ। ਬਾਕੀ ਲੇਵਾ ਚੈੱਕ ਕਰੋ, ਥਣ ਬੜਾ ਕਮਾਲ ਦਾ,
ਬਹੁਤ ਥਣ ਕਮਾਲ ਦਾ, ਲੱਖ ਤੋਂ ਬਾਹਰ ਗਾਂ ਨੇ ਵਿਕਣਾ ਹੈ ਬਾਈ, ਚਲੋ।
ਕਿਆ ਬਾਤ।
ਖਾਣ ਪੀਣ ਬਹੁਤ ਚੰਗਾ, ਵੱਡੀ ਵੁੱਡੀ। ਬਹੁਤ ਓਕੇ ਰਿਪੋਰਟਾਂ, ਮੈਂ ਜਿਹੜੀਆਂ ਗੱਲਾਂ ਕਹਿ ਦਿੱਤੀਆਂ ਯਾਰ, ਉਹੀ ਗੱਲ ਹੋਊਗੀ।
ਠੀਕ ਹੈ ਬਾਈ।
ਤਿੰਨੇ ਥਣਾਂ ਨੂੰ ਬੰਦਾ ਟੱਚ ਨਾ ਕਰੇ, ਕੋਈ ਆਨਲਾਈਨ ਮੰਗਾਉਂਦਾ ਬੰਦੇ, ਆਪਣੀ ਗਾਰੰਟੀ ਹੈ ਤਿੰਨ ਥਣਾਂ ਦੀ।
ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਮੁੱਲ ਕੀ ਹੈ ਦੀਪੇ, ਜਾਇਜ਼ ਬਾਈ?
ਮੁੱਲ ਡਾਕਟਰ ਕਰਾਂਗੇ ਤਾਂ ਫੋਨ ਤੇ ਯਾਰ, ਹੁਣ ਬਾਈ ਉਹੋ ਜਿਹਾ ਮੁੱਲ ਤਾਂ ਹੋਣਾ ਨਹੀਂਗਾ ਹਨਾ। ਮੁੱਲ ਦਾ ਯਾਰ ਜੇ ਹੁਣ ਤੇ ਸਹੀ ਹੁੰਦੀ ਤਾਂ ਗਾਂ ਦਾ ਮੁੱਲ ਇੱਕ ਵੀਹ ਕਰਨਾ, ਗਾਂ ਨੇ ਲੱਖ ਰੁਪਏ ਦੇ ਬਾਈ ਪੈਸੇ ਵੱਟਣੇ ਸੀ ਗਾਂ ਦੇ।
ਨਾੜਾਂ ਦੇਖ ਹਨਾ ਲੇਵੇ ਤੇ।
ਹਾਂ, ਗੱਲ ਕਰ ਭੈਣ ਆ, ਆਹ ਚੀਜ਼ ਮਾਰ ਗਈ ਯਾਰ ਇਹਨੂੰ। ਬਾਕੀ ਉਹ ਤਿੰਨ ਥਣਾਂ ਦੀ ਆਪਣੀ ਗਾਰੰਟੀ ਹੈ, ਧਾਰਾਂ ਧੂਰਾਂ ਤੈਨੂੰ ਮੈਂ ਮਾਰ ਕੇ ਦਿਖਾ ਦਿੰਦਾ।
ਠੀਕ ਹੈ ਬਾਈ।
ਹਾਂਜੀ ਬਾਈ।
ਚਵਾਈ ਬੜੀ ਚੰਗੀ ਹੈ ਨਾ ਦੀਪੇ?
ਇੱਕ ਨੰਬਰ ਚਵਾਈ ਆ ਬਾਈ।
ਦੋਨੇ ਪਾਸੇ ਬਹਿ ਕੇ ਧਾਰਾਂ ਮਾਰ ਲਾ ਤਾਂ ਵੀ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ
ਚਵਾਈ ਚੂਈ ਦਾ ਡੇਂਜਰ ਆ ਯਾਰ।
ਆਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ ਕਿ ਨਹੀਂ?
ਇੱਕ ਨੰਬਰ ਆ ਯਾਰ, ਦੋਨੇ ਪਾਸੇ ਬੰਦਾ ਬੈਠਾ।
ਖੜਕਾ ਸੁਣਦਾ ਚਵਾਈ ਦਾ ਭਰਾ।
ਇੱਕ ਨੰਬਰ ਹੋਊ ਬਾਈ, ਆਹ ਥਣ ਤਿੱਲ ਹੈਗਾ। ਪਹਿਲਾਂ ਦੱਸਤਾ ਆਪਾਂ ਬੰਦੇ ਨੂੰ, ਬੰਦਾ ਮੁੜ ਕੇ ਆਪਾਂ ਨੂੰ ਕਹਦੇ ਹਨਾ।
ਸਹੀ ਗੱਲ।
ਆਹ ਥਣ ਤਿੱਲ ਆ, ਆਹ ਤਿੰਨਾਂ ਦਾ ਚਵਾਈ ਇੱਕ ਨੰਬਰ ਹੋਊਗੀ।
ਇੱਕ ਨੰਬਰ ਚਵਾਈ ਆ।
ਹਾਂ, ਭੂਰ ਛਰਲਾ ਛਿੱਟਾ ਦਾ ਤਿੰਨਾਂ ਦਾ ਟੱਚ ਵੀ ਨਾ ਕਰੇ, ਗਾਰੰਟੀ ਆ। ਫੁੱਲ ਵੱਡੀ ਹੋਊ, ਫੁੱਲ ਵਜਨਦਾਰ ਹੋਊ।
ਤਿੱਲ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਬਿਲਕੁਲ ਹੀ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ
ਲੇਵਾ ਲੂਵਾ ਬਹੁਤ ਆ, ਮਗਰ ਮੂਹਰੇ ਪਤਾ ਤਾਂ ਲੱਗਦਾ ਹੀ ਨਹੀਂ ਯਾਰ ਇਹ ਹਾਂਜੀ ਬਾਈ।
ਸਹੀ ਗੱਲ। ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਜੀ?
ਵੀਰੇ ਦੂਜਾ ਸੂਆ ਸੂਈ ਆ, ਅੱਜ ਚੌਥਾ ਦਿਨ ਆ, ਮਗਰ ਵੱਛੀ ਆ।
ਮਗਰ ਵੱਛੀ।
ਜੇਰ ਜੂਰ ਦੀ ਕੰਪਲੀਟ ਆ।
ਵੱਛੀ ਬੜੀ ਚੰਗੀ ਆ।
ਵੱਛੀ ਬਹੁਤ ਡੰਗਰ ਦਿੱਤੀ ਆ ਯਾਰ ਸ਼ਹਿਰ।
ਕਿਆ ਬਾਤ ਆ ਬਾਈ, ਬੱਚਾ ਵੱਛੀ ਨੂੰ ਜਨਮ ਦਿੱਤਾ।
ਇੱਕ ਨੰਬਰ ਆ ਬਾਈ, ਉਹਦੇ ਨਾਲੋਂ ਵੀ ਵੱਡੀ ਹੋਊਗੀ ਇਹ, ਫੁੱਲ ਵੱਡੀ ਹੋਊ। ਚਾਰੇ ਥਣ ਓਕੇ ਆ ਬਾਈ, ਕੋਈ ਫੋੜ ਛਾਂਗ ਨਹੀਂ, ਕੋਈ ਭੂਰ ਛਾਂਗ ਨਹੀਂ। ਇਹਦੇ ਚਵਾਈ ਯਾਰ ਇੰਨੀ ਡੇਂਜਰ ਲੱਗੀ ਆ ਵੀ ਜਿਹਨੂੰ ਨਹੀਂ ਵੀ ਚਵਾਈ ਆਉਂਦੀ ਬੰਦਾ ਉਹ ਵੀ ਸਿੱਖ ਜੂਗਾ।
ਠੀਕ ਆ।
ਤਾਂ ਥਣ ਕਿਉਂਕਿ ਬਾਹਲਾ ਚੰਗਾ ਨਹੀਂ ਐ ਲੱਗਾ, ਗਲਾਸਾਂ ਵਰਗਾ ਥਣ ਆ।
ਸਹੀ ਗੱਲ ਆ।
ਠੰਡੀ ਸੀਲ ਆ, ਕੋਈ ਓਕੇ ਰਿਪੋਰਟਾਂ ਹੋਣਗੀਆਂ।
ਕਿਆ ਬਾਤ ਆ, ਲੇਵਾ ਬਾਈ ਬਹੁਤ ਚੰਗਾ।
ਇੱਕ ਨੰਬਰ ਲੇਵਾ ਬਾਈ ਯਾਰ।
ਬਾਕੀ ਦੀਪੇ ਜਿਵੇਂ ਗਰਮੀ ਦਾ ਮੌਸਮ ਆਉਂਦਾ ਨਾ,
ਬਾਈ ਯਾਰ ਤੋਹਫਾ ਜਿਹਦੇ ਘਰੇ ਆਪਣੀ ਨਾਂ ਦਾ ਇਹਦੇ ਇੰਨੇ ਗੁਣ ਆ। ਪਹਿਲੀ ਗੱਲ ਇਹ ਨਸਲ ਮਿਲਦੀ ਬਹੁਤ ਘੱਟ ਆ, ਜਰਸੀ ਕ੍ਰਾਸ।
ਸਹੀ।
ਸਾਹੀਵਾਲ ਕਹਿ ਲਾ ਆਪਣਾ, ਜਰਸੀ ਕ੍ਰਾਸ ਕਹਿ ਲਾ। ਠੰਡੀ ਸੀਲ ਆ ਬਾਈ, ਇਹ ਨਾ ਹੋਊ ਵੀ ਬੰਦਾ ਕਹੂਗਾ ਵੀ ਲੱਤਾਂ ਛੜਾਂ ਵਾਲੀ ਆ ਜਾਂ ਕੋਈ ਉਹੋ ਜਿਹੀ ਹੈਗੀ। ਕਿਉਂਕਿ ਆਪਣੇ ਕੋਲੇ ਬਾਈ ਗਰਮ ਗਾਂ ਯਾਰ ਵਿਕਦੀ ਨਹੀਂ, ਨਾ ਹੀ ਆਪਾਂ ਲੈਣੀ ਹੈਗੀ।
ਠੀਕ ਆ ਬਾਈ।
ਵੱਛੀ ਮਗਰ ਆ, 4 ਦਿਨ ਹੋ ਗਏ ਇਹਨੂੰ ਸੂਈ ਨੂੰ। ਜੇਰ ਜੂਰ ਦੀ ਓਕੇ ਰਿਪੋਰਟ ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ।
ਠੀਕ ਹੈ ਨਾ ਬਾਈ, ਫੁੱਲ ਵਜਨਦਾਰ, ਫੁੱਲ ਵੱਡੀ ਆ। ਦੁੱਧ ਬਾਈ ਹੁਣ ਇਹਦੇ ਥੱਲੇ 15 ਕਿਲੋ ਬੌਲਾ ਮੰਨ ਲੈ, ਹੁਣ ਚੌਥਾ ਦਿਨ ਆ, 20-21 ਕਿਲੋ ਦੁੱਧ ਬੜੇ ਆਰਾਮ ਨਾਲ ਗਾਂ ਦੇ ਦੂ, ਕਹਿਣ ਨੂੰ ਮੈਂ 25-26 ਕਿਲੋ ਪਾਲਾ।
ਓਕੇ ਬਾਈ।
ਹੁਣ 15 ਕਿਲੋ ਬੰਦਾ ਡੰਗ ਦੋ ਡੰਗ, ਦੋ ਡੰਗ ਚੋ ਲੇ, ਗਰੰਟੀ ਆ।
ਬਹੁਤ ਠੀਕ ਆ ਬਾਈ। ਫੁੱਲ ਕੱਦ, ਫੁੱਲ ਵਜਨ, ਲੇਵਾ ਭਾਂਡਾ।
ਛੋਟੀ ਨਾ ਮੰਨੇ ਬੰਦਾ ਵੀ ਛੋਟੀ ਹੋਊਗੀ, ਪਤਾ ਨਹੀਂ ਵੀਡੀਓ 'ਚ ਵੱਡੀ ਆ। ਫੁੱਲ ਵੱਡੀ ਹੋਊ ਬਾਈ, ਓਕੇ ਆ ਰਿਪੋਰਟਾਂ ਜਮਾਂ।
ਸਹੀ ਆ ਮੈਂ ਕਹਿੰਦਾ ਇੱਕ ਨੰਬਰ ਥਣ ਲੱਗਿਆ।
ਤੇ ਥਣ ਥੁਣ ਤੂੰ ਦੇਖ ਹੀ ਲੈ ਗਾਂ ਦਾ ਯਾਰ। ਓਕੇ ਰਿਪੋਰਟਾਂ ਹੋਣਗੀਆਂ, ਜਿਹੜੀ ਗੱਲ ਕਹਿਤੀ ਆਪਾਂ ਉਹਦੇ ਨੂੰ ਓਕੇ ਰਿਪੋਰਟ।
ਮੈਂ ਕਹਿੰਦਾ ਜਿਵੇਂ ਗਰਮੀ ਦਾ ਮੌਸਮ ਆਉਂਦਾ ਨਾ, ਫੁੱਲ ਕੰਮ।
ਬਾਈ ਨਸਲ ਹੀ ਨਹੀਂ ਮਿਲਣੀ ਯਾਰ, ਇਹ ਤਾਂ ਤੋਹਫਾ, ਜਿਹਦੇ ਘਰੇ ਆਪਣੀ ਬੰਦਾ ਗੁਣ ਗਾਊਗਾ ਯਾਰ।
ਮੱਝ ਨਾਲ ਦਾ ਦੁੱਧ ਦੇ ਦੇਣਾ
ਬਾਈ, ਬਾਹਲਾ ਵਧੀਆ ਦੁੱਧ ਆ ਯਾਰ, ਆਪਾਂ ਵੀ ਹੁਣ ਘਰੇ ਵਰਤਦੇ ਆਂਗੇ। ਠੀਕ ਹੈ ਨਾ, ਉਹੋ ਜਿਹੀ ਗੱਲ ਨਹੀਂ ਹੋਊਗੀ।
ਓਕੇ।
ਠੀਕ ਹੈ ਨਾ, ਬੰਦਾ ਵੇਖ ਕੇ ਮੁੱਲ ਲਾਵੇ।
ਸਹੀ ਗੱਲ ਆ ਬਾਈ।
ਬਾਕੀ ਤੇਰੇ ਸਾਹਮਣੇ ਆ ਜਾਣਾ ਧਾਰਾਂ ਧੂਰਾਂ ਦਾ, ਤੂੰ ਕਹੇਗਾ ਵੀ ਠੀਕ ਆ ਗੱਲ।
ਠੀਕ ਆ। ਤੇ ਮੁੱਲ ਜਾਇਜ਼ ਉਹਦੀ ਪੇ?
ਮੁੱਲ ਬਾਈ ਇਹਦਾ ਕਰਾਂਗੇ ਜਾਇਜ਼ ਕਰਾਂਗੇ, ਵੇਚਣ ਵਾਲਾ ਮੁੱਲ ਤਾਂ ਆਪਣੇ ਵੀ ਵੇਚਣ ਵਾਲੇ ਹੀ ਹੁੰਦੇ ਆ। ਤੇ ਮਾਲ ਮਹਾਰਾਜ ਦੀ ਕਿਰਪਾ ਨਾਲ ਬਾਈ ਵੀਡੀਓ 'ਚ ਆਪਣਾ ਆਮ ਵਿਕ ਜਾਂਦਾ ਯਾਰ।
ਸਹੀ ਗੱਲ ਆ।
ਕੀ ਕਹਣਾ, ਕੋਈ ਸੌਦਾ ਰਹਿ ਜੇ।
ਲੇਵਾ ਦੇ ਕਰਮ ਵਾਲੀ ਦਾ ਕਿ ਨਹੀਂ?
ਲੇਵਾ
ਨਾੜ ਨੂੜ ਕੱਲੀ ਕੱਲੀ ਐ ਖੜੀ ਆ ਲੇਵੇ ਤੇ।
ਲੇਵਾ ਡਾਕਟਰ ਜਦੋਂ ਬੱਚਾ ਲਾ ਦੇਣਾ ਤੂੰ ਦੇਖੇਗਾ ਯਾਰ।
ਠੀਕ ਆ, ਬਾਕੀ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਣ ਦਾ ਮੁੱਲ ਹੋਊਗਾ ਜਾਇਜ਼ ਬਾਈ।
ਤੇ ਬਾਕੀ ਹਾਂ, ਮੁੱਲ ਆਪਾਂ
ਠੰਡੀ ਬਹੁਤ ਆ ਨਾ ਦੀਪੇ।
ਮੈਂ ਕਹਣਾ ਵੇਖ।
ਜਿਵੇਂ ਮਰਜ਼ੀ ਬੈਠਾ ਰਹੇ, ਚੋਣ ਦੇ ਯਾਰ ਕਿਆ। ਮੈਂ ਕਹਿੰਦਾ
5 ਮਿੰਟਾਂ ਦੀ ਬਾਲਟੀ ਉੱਥੋਂ ਹੀ ਕਰ ਦਿੰਦੀ ਯਾਰ।
ਗੰਨੇ ਵਰਗੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਕਹਿਣਾ।
ਬੜਾ ਨਿਆ ਚੰਗਾ ਝੋਣਾ ਬਾਈ ਯਾਰ, ਕਹਿਣ ਵਾਲੀ ਗੱਲ ਨਹੀਂ।
ਸਹੀ ਗੱਲ ਆ ਬਾਈ।
ਜਦੋਂ ਬੰਦਾ ਥੱਲੇ ਆ ਗਿਆ ਨਾ, ਰੂਹਾਂ ਖੁਸ਼ ਕਰੂ ਬੰਦੇ ਨੂੰ।
ਸਹੀ ਗੱਲ ਆ, ਖੜਕਾ ਹੀ ਦੱਸਦਾ ਚਵਾਈ ਦਾ ਕਿ ਨਹੀਂ?
ਚਵਾਈ ਦਾ ਥਣ ਬੜਾ ਚੰਗਾ ਡਾਕਟਰ ਵੇ।
ਬਾਕੀ ਸੂਈ ਸਵਾਈ ਬੱਚਾ ਮਗਰ ਵੱਛੀ ਲੈ, ਥਣ ਥੁਣ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਜਿਵੇਂ ਮਰਜ਼ੀ ਚੋਈ ਚੱਲ ਕੋਈ।
ਮੈਂ ਕਹਿੰਦਾ ਵਾਸਤਾ ਹੀ ਕੋਈ ਨਹੀਂ।
ਠੰਡੀ ਸੀਲ, ਫੁੱਲ ਬਰੀਡ।
ਓਕੇ ਰਿਪੋਰਟ ਹੋਊ ਯਾਰ।
ਬੱਚਾ ਮਗਰ ਵੱਛੀ ਕਿ ਨਹੀਂ ਬਾਈ?
ਵੱਛੀ ਯਾਰ ਪਲੀ ਪਲਾਈ ਆ ਸਮਝ ਲਾ ਹਨਾ। ਗਾਂ ਬਹੁਤ ਵੱਡੀ ਆ।
ਸਹੀ ਆ।
ਲੇਵਾ ਲੂਆ ਵੇਖਣਾ।
ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ, ਭਾਂਡੇ ਤੋਂ ਅੰਦਾਜ਼ਾ ਲਾ ਲਿਓ, ਦੁੱਧ ਵੀ ਚੰਗਾ ਪਾ ਦੂ ਕਰਮ ਵਾਲੀ।
ਦੁੱਧ ਯਾਰ 20 ਕਿਲੋ ਜਿਹਨੇ ਖਰਾ ਦਿੱਤਾ ਨਾ, ਦੂਜਿਆਂ ਦਾ 25 ਕਿਲੋ ਵਰਗਾ ਦੁੱਧ ਆ ਬਾਈ।
ਸਹੀ ਗੱਲ ਆ ਬਾਈ।
ਕ੍ਰਾਸ ਗਾਂ ਯਾਰ ਬਾਈ, ਕਿਹੜਾ ਮਿਲਦੀਆਂ ਅੱਜ ਕੱਲ੍ਹ ਇਹ।
ਅੱਗੇ ਲਾਸਟ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਵੀਰੇ, HF cross ਆ। ਇਹਦੇ ਦਿਨ 5-4 ਬਾਕੀ ਆ ਵੈੜ ਦੇ।
ਠੀਕ ਆ ਬਾਈ।
ਤੇ ਉਹ ਠੰਡੀ ਸੀਲ ਆ, ਓਕੇ ਰਿਪੋਰਟਾਂ। ਝੋਲ ਝਾਲ ਵੈੜ ਦੀ ਬਹੁਤ ਵੱਡੀ ਆ, ਨਾ ਬਾਹਲੀ ਛੋਟੀ ਆ। ਹੁਣ ਥਣ ਲੇਵਾ ਬਹੁਤ ਭਾਗਾਂ ਨੇ ਲੱਗਿਆ।
ਲੇਵਾ ਦੇ ਹਨਾ ਕਰਮ ਵਾਲੀ।
ਹਾਂਜੀ ਹਾਂਜੀ।
ਥਣ ਬੜਾ ਚੰਗਾ ਲੱਗਿਆ ਦੀਪੇ, ਨਾੜਾਂ ਨੂੜਾਂ ਚ।
ਬਾਹਲਾ ਚੰਗਾ ਬਾਈ, ਹਜੇ ਇਹ ਹਫਤਾ ਬੈਠ ਲੈਗੀ ਨਾ ਤੇ ਵੈੜ ਦੱਸੂਗੀ ਮੈਂ ਕੋਈ ਚੀਜ਼ ਹੈਗੀ।
ਸਹੀ ਗੱਲ ਆ ਬਾਈ, ਫੁੱਲ।
ਆਪਣੇ ਕੋਲ ਆਈ ਨੂੰ ਹੋ ਗਏ ਇਹਨੂੰ 6-7 ਦਿਨ।
ਓਕੇ ਬਾਈ।
ਤੁਰਦੀ ਤਰਦੀ ਦਿਖਾਈ, ਲੇਵਾ ਲੂਆ ਬਾਹਲਾ ਭੈੜਾ।
ਫੇਸ ਬੜਾ ਪਿਆਰਾ, ਕੱਦ ਚੰਗਾ, ਤੋਰਾ ਚੈੱਕ ਕਰੋ, ਤੋਰਾ ਇੱਕ ਨੰਬਰ, ਥਣ ਬੜਾ ਕੰਮ ਦਾ ਲੱਗਾ।
ਇੱਕ ਨੰਬਰ ਥਣ ਲੱਗਿਆ ਯਾਰ, ਥਣ ਤਾਂ ਇਹ ਪਸਮ ਪੁਸਮ ਆਈ ਉਦੋਂ ਵਧੀਆ ਬਣ ਜਾਣਾ। ਉਹਦਾ ਝਾਂਜਰਾਂ ਝੁੰਜਰਾਂ ਤੋਂ ਡਰਦੀ ਹੈਗੀ।
ਸਹੀ ਆ ਬਾਈ।
ਠੀਕ ਹੈ ਨਾ, ਉਹ ਜਾਨ ਪ੍ਰਾਣ ਸਾਫ ਸੁਥਰੀ ਹੈਗੀ, ਕਿਸੇ ਪਾਸੇ ਨਹੀਂ ਹੱਥ ਆਉਂਦੀ, ਬੈਠ ਨਹੀਂ ਬਹਿੜਾ ਯਾਰ।
ਸਹੀ ਗੱਲ ਆ।
ਦੇਖ ਲੈ।
ਮੁੱਲ ਫਿਰ ਫੋਨ ਤੇ ਹੋ ਜੂ ਦੀਪੇ?
ਮੁੱਲ ਹਾਂ ਵੀਰੇ, ਇਹਦਾ ਫੋਨ ਤੇ ਕਰਾਂਗੇ, ਚੱਲ ਆਇਆ ਵੀ 5-4 ਦਿਨ ਲਊਗੀ ਉਹ ਜਿਹਾ ਹਿਸਾਬ ਨਾਲ ਮੁੱਲ ਕਰਕੇ ਤੇ ਵੇਚਣ ਵਾਲੇ ਪਾਸੇ
ਮੁੱਲ ਰੱਖਾਂਗੇ ਬਾਈ ਕਹਿੰਦਾ ਜਾਇਜ਼ ਮੁੱਲ ਰੱਖਾਂਗੇ। ਵੈੜ ਚੰਗੀ ਆ, ਥਣ ਲੇਵੇ ਵਾਲੀ ਆ, ਕੱਲੀ ਕੱਚੀ ਕੱਚੀ ਆ, ਢਿੱਲਾਂ ਤੋਂ ਅੰਦਾਜ਼ਾ ਲਾ ਲਿਓ, ਸਾਰੀਆਂ ਬਲ ਢਿੱਲਾਂ ਕੱਢਣੀਆਂ, ਫੇਰ ਕਰਮ ਵਾਲੀ ਨੇ ਸੂਣਾ।
ਹਾਂ ਬਈ ਹਾਂ। ਬਲ ਢਿੱਲਾਂ ਬਾਈ ਕੱਢ ਕੇ ਸੂਗੀ, ਉਹੋ ਜਿਹੀ ਗੱਲਬਾਤ ਨਹੀਂ ਹੈਗੀ ਗੀ। ਥਣ ਅਗਲਾ ਵੀ ਟਿੱਪ ਕੇ ਲੈ ਜਾ, ਆਪਣੇ ਵੱਲੋਂ ਫੁੱਲ ਗਰੰਟੀ।
ਠੀਕ ਆ ਬਾਈ।
ਦੇਖ ਝੋਲ ਲੱਗੀ ਮੈਡਮ।
ਕਿਆ ਬਾਤ ਆ ਬਾਈ।
ਓਕੇ ਰਿਪੋਰਟ।
ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।